ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਇੱਕ ਵਾਰ ਫਿਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇਖਣ ਨੂੰ ਮਿਲੀ ਹੈ। ਜੀ ਹਾਂ, ਇੱਕ ਦੁਕਾਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖਿਆ ਹੋਇਆ ਸੀ ਤੇ ਉਸਦੇ ਵਸਤਰਾਂ ਦੇ ਉੱਤੇ ਮਿੱਟੀ ਘੱਟਾ ਪਿਆ ਹੋਇਆ ਸੀ। ਪੂਰੇ ਮਤਲਬ ਕਿ ਉਸਦੀ ਕੋਈ ਵੀ ਸਾਫ਼ ਸਫਾਈ ਅਤੇ ਕੋਈ ਵੀ ਮਾਨ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਹੋਇਆ ਸੀ, ਜਿਹਦੇ ਚੱਲਦੇ ਜਦੋਂ ਸਤਿਕਾਰ ਕਮੇਟੀ ਨੂੰ ਇਸ ਦਾ ਪਤਾ ਲੱਗਦਾ ਤਾਂ ਦੁਕਾਨ ਦੇ ਵਿੱਚ ਪਹੁੰਚਦੇ ਨੇ ਤੇ ਨਾਲ ਹੀ ਪੁਲਿਸ ਨੂੰ ਵੀ ਨਾਲ ਸੱਦਿਆ ਜਾਂਦਾ ਹੈ। ਤਾਂ ਇਸ ਮੌਕੇ ਉਹਨਾਂ ਨੇ ਇਸ ਗੱਲ ਦੀ ਨਿੰਦਿਆ ਕੀਤੀ ਹੈ ਤੇ ਦੁਕਾਨਦਾਰ ਨੇ ਆਪਣੀ ਗਲਤੀ ਵੀ ਮੰਨੀ।
ਗੁਰੂ ਸਾਹਿਬ ਦੀ ਸਾਡੇ ਕੋਲ ਸੇਵਾ ਸੰਭਾਲ ਨਹੀਂ ਹੋਈ, ਸਾਰੀ ਸੰਗਤ ਕੋਲ ਮਾਫੀ ਮੰਗਦਾ ਜੀ, ਗੁਨਾਹ ਹੋਇਆ ਮੇਰੇ ਕੋਲ ਜੀ।
ਹਾਂ, ਜੇਕਰ ਸੇਵਾ ਸੰਭਾਲ ਨਹੀਂ ਹੋਈ ਸੀ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ, ਉੱਥੇ ਮਹਾਰਾਜ ਦੇ ਸਰੂਪ ਉੱਥੇ ਜਾ ਕੇ ਆਉਂਦੇ, ਤੇ ਤੁਸੀਂ ਫਿਰ ਕਿਉਂ ਰੱਖਿਆ?
ਹਾਂ, ਬਸ ਇਹ ਗਲਤੀ ਹੋ ਗਈ, ਗੁਨਾਹ ਹੋ ਗਿਆ ਮੇਰੇ ਕੋਲ।
ਕਿੰਨੇ ਚਿਰ ਤੋਂ ਮਾਰੇ ਤੁਹਾਡੇ ਘਰ ਆ ਜੀ ਦੁਕਾਨ ਤੇ ਆ?
ਮੰਨਦੇ ਹੋ ਗਲਤੀ ਨੂੰ?
ਨਹੀਂ, ਕੀ ਲੈਣਾ?
ਹਾਂਜੀ, ਦਸ ਸਾਲ ਤੋਂ।
ਦਸ ਸਾਲ ਤੋਂ, ਦਸ ਸਾਲ ਤੋਂ ਇਹਨਾਂ ਦੇ
ਸ਼੍ਰੋਮਣੀ ਕਮੇਟੀ ਨੇ ਕੋਈ ਐਸਾ ਪ੍ਰਬੰਧ ਨਹੀਂ ਬਣਾਇਆ, ਨਾ ਧਰਮ ਪ੍ਰਚਾਰ ਕਮੇਟੀ ਨੇ, ਨਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਜੇਕਰ ਇਹਨਾਂ ਦੋਸ਼ੀਆਂ ਨੂੰ ਸ੍ਰੀ ਅਕਾਲ ਤਖਤ ਸੱਦ ਕੇ ਤੇ ਧਾਰਮਿਕ ਸਜ਼ਾਵਾਂ ਲਾ ਕੇ ਤੇ ਮੀਡੀਆ ਵਿੱਚ ਦੇ ਦੇਣ ਵਾ, ਤੇ ਮੇਰੇ ਹਿਸਾਬ ਨਾਲ ਦੂਜੇ ਵੀ ਜਿਹਨਾਂ ਦੇ ਘਰਾਂ 'ਚ ਗੁਰੂ ਗ੍ਰੰਥ ਸਾਹਿਬ ਸ਼ਰਾਬ ਪ੍ਰਕਾਸ਼ ਕਰਕੇ ਸ਼ਰਾਬਾਂ, ਮੀਟ, ਕੋਈ ਰਹਿਤ ਮਰਜ਼ਾਦਾ ਨਹੀਂ ਹੈਗੀ, ਸ- ਅੰਮ੍ਰਿਤ ਵੇਲੇ ਪ੍ਰਕਾਸ਼ ਨਹੀਂ ਕਰਨਾ, ਕੋਈ ਨਿਤਨੇਮ ਕਰਨਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਗ੍ਰੰਥੀ ਜਾਂ ਪਾਠੀ ਸਿੰਘ ਗੁਰਦੁਆਰਾ ਸਾਹਿਬ ਲੈ ਕੇ ਆਉਂਦੇ ਜੇ ਜਾਂ ਉਹਨਾਂ ਨੂੰ ਕੋਈ ਡਿਊਟੀ ਤੇ ਲਾਉਂਦੇ ਜੇ, ਪਹਿਲਾਂ ਉਹਦੇ ਕੋਲੋਂ ਨਿਤਨੇਮ ਸੁਣਦੇ ਜੇ, ਪੁੱਛਦੇ ਅੰਮ੍ਰਿਤ ਕਦੋਂ ਛਕਿਆ ਦਾ ਸਰਟੀਫਿਕੇਟ ਦਿਖਾਓ, ਤੇ ਫਿਰ ਤਾਬਿਆਂ 'ਚ ਬਹਿ ਦਿੰਦੇ ਜੇ। ਕਿ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਵੇਖਿਆ ਇਹ ਅੰਮ੍ਰਿਤਧਾਰੀ ਆ? ਕੋਈ ਨਹੀਂ ਇਹਨਾਂ ਨੇ ਵੇਖਿਆ। ਇਹ ਜਿਹੜੀਆਂ ਬੇਅਦਬੀਆਂ ਕਰਾ ਰਿਹਾ ਦਿੱਲੀ ਕਮੇਟੀ, ਜਿਹੜੀ ਗੁਰੂ ਗ੍ਰੰਥ ਸਾਹਿਬ ਛਪਾਈ ਕਰ ਰਹੀ ਉਹ, ਤੇ ਸ਼੍ਰੋਮਣੀ ਕਮੇਟੀ ਕਰ ਰਹੀ ਆ। ਇਹ ਦੋਸ਼ੀ ਜਿਹੜੀ ਸ਼੍ਰੋਮਣੀ ਕਮੇਟੀ ਆ, ਮੈਂ ਤੇ ਇਹਨਾਂ ਨੂੰ ਦੋਸ਼ੀ ਠਹਿਰਾਊਂਗਾ। ਵੇਖੋ, ਗੁਟਕਾ ਸਾਹਿਬ ਕੇ ਫੜ ਕੇ ਸਹੁੰ ਖਾਧੀ ਕੈਪਟਨ ਨੇ ਤੇ ਉਹ ਵੀ ਸਰਕਾਰ ਚੱਲ ਗਈ। ਸਿੰਘਾਂ ਦੇ ਉੱਤੇ ਨਿਹੱਥਿਆਂ ਦੇ ਗੋਲੀਆਂ ਚਲਾਈਆਂ ਬਾਦਲ ਪਰਿਵਾਰ ਨੇ ਤੇ ਉਹ ਵੀ ਚੱਲ ਗਏ, ਉਹਨਾਂ ਦਾ ਨਾਂ ਨਿਸ਼ਾਨ ਨਹੀਂ ਰਹਿ ਗਿਆ। ਜੇ ਹੁਣ ਸਿੰਘਾਂ ਦੇ ਉੱਤੇ ਝੂਠੇ ਪਰਚੇ ਕਰਕੇ ਅੰਮ੍ਰਿਤਸਰ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐ ਸਰਕਾਰ ਨੇ ਤੇ ਅੱਠ ਸੀਟਾਂ ਤੋਂ ਉਹ ਵੀ ਮਾਰ ਖਾ ਗਏ। ਮੈਂ ਬੇਨਤੀ ਕਰਦਾ, ਇਹ ਗੁਰੂ ਗ੍ਰੰਥ ਸਾਹਿਬ ਦੇ ਸਿੰਘਾਂ ਦੀ ਮਾਰ ਵਾ। ਇਹ ਮੁੱਖ ਵਿੱਚੋਂ ਬੋਲ ਨਹੀਂ ਕੱਢਦੇ, ਬੱਤੀਆਂ ਦੰਦਾਂ ਦਾ ਜਿਹੜਾ ਬੋਲ ਨਿਕਲਿਆ ਇਹ ਤੋਪ ਨਾਲੋਂ ਮਾੜਾ ਜੇ। ਸਰਕਾਰ ਨੂੰ ਕੀ ਪਹਿਲਾਂ ਸਭ ਤੋਂ ਹੀ ਸ਼੍ਰੋਮਣੀ ਕਮੇਟੀ ਕੋਲ ਮੰਗ ਕਰਦੇ ਆ ਕਿ ਇਹ ਜਿਹੜੀ ਵੀ ਕੋਈ ਭਾਵੇਂ ਫੋਟੋਆਂ ਦੀ ਸੇਵਾ ਵਾ, ਜਦੋਂ ਇੱਥੇ ਆਣ ਕੇ ਫੋਟੋਆਂ ਵੇਖੀਆਂ ਹਰਿਮੰਦਰ ਸਾਹਿਬ ਦੀਆਂ ਤੇ ਆਖਰ ਨੂੰ ਘਟਾ ਚੜਿਆ ਆਇਆ ਵਾ। ਆਹ ਵੇਖੋ ਕਿੰਨਾ ਘਟਾ ਚੜਿਆ ਆਇਆ ਵਾ। ਆਹ ਜਿਹੜੀਆਂ ਫੋਟੋਆਂ ਹਰਿਮੰਦਰ ਸਾਹਿਬ ਦੀਆਂ, ਬਾਬਾ ਦੀਪ ਸਿੰਘ ਦੀਆਂ ਫੋਟੋਆਂ ਜਿਹੜੀਆਂ ਭੁੰਜੇ ਪਈਆਂ ਵਾ, ਤੇ ਪਤਾ ਨਹੀਂ ਕਿੰਨੀਆਂ ਕਿ ਇਹ ਲੋਕ ਜਿਹੜੀਆਂ ਬੇਅਦਬੀਆਂ ਕਰਕੇ ਤੇ ਫਿਰ ਮੁੜ ਕੇ ਆਪੇ ਸੰਸਕਾਰ ਕਰਕੇ ਸੁੱਟ ਦਿੰਦੇ ਆ। ਮੇਰੀ ਬੇਨਤੀ ਹੈ ਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿਨ੍ਹਾਂ ਜਿਨ੍ਹਾਂ ਦੇ ਘਰ ਵਿੱਚ ਹੈ, ਜੇ ਉਹ ਸੇਵਾ ਨਹੀਂ ਕਰਦੇ ਤੇ ਉਹ ਉਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਆ, ਬਜ਼ੁਰਗਾਂ ਵੱਲ ਵੇਖੋ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਵੇਖ ਕੇ ਆਪੇ ਹੀ ਲਾਗਲੇ ਗੁਰੂ।
ਛੋਟੀ ਕਲਾਸ।
ਸੋਢੀ ਗਲਾਸ ਹਾਊਸ ਆ। ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ, ਭਾਈ ਰਾਜਵੀਰ ਸਿੰਘ ਹੁਣਾਂ ਨੂੰ, ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ। ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ, ਤੇ ਅਸੀਂ ਕਮਰਾ ਜਿਹੜਾ ਉਹ ਖੋਲ੍ਹ ਕੇ ਵੇਖਿਆ ਵਾ ਤੇ ਕਮਰੇ ਵਿੱਚ ਜਿਹੜਾ ਉਹ ਮਹਾਰਾਜ ਦਾ ਪ੍ਰਕਾਸ਼ ਸੀਗਾ। ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ ਉੱਥੇ ਕੋਈ ਸੁਖਾਸਨ ਦੀ ਜਗ੍ਹਾ ਨਹੀਂ ਸੀ ਹੈਗੀ, ਬੜਾ ਛੋਟਾ ਜਿਹਾ ਕਮਰਾ ਵਾ। ਉਸ ਕਮਰੇ ਵਿੱਚ ਹੀ ਇਹਨਾਂ ਨੇ ਆਪਣਾ ਲਿਟਰੇਚਰ, ਕਿਤਾਬਾਂ ਕਤੂਬਾਂ ਰੱਖੀਆਂ ਹੋਈਆਂ ਸੀ। ਸਤਿਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ, ਘੱਟਾ ਜੰਮਿਆ ਹੋਇਆ ਸੀਗਾ, ਮਹਾਰਾਜ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜ, ਸੇਵਾ ਸੰਭਾਲ ਨਹੀਂ ਸੀ ਹੁੰਦੀ ਪ੍ਰੋਪਰ। ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਅਸੀਂ ਕੀਤੀ ਆ ਤੇ ਭਾਈ ਬਲਵੀਰ ਸਿੰਘ ਮੁੱਛਲ ਹੋਣੀ ਆਏ ਨੇ, ਇੱਥੇ ਤੁਸੀਂ ਮੀਡੀਆ ਆਇਆ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕੀ ਸਾਹਿਬ ਲੈ ਕੇ। ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਵਾ ਉਹ ਰਾਮਸਰ ਸੁਸ਼ੋਭਿਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਜਾ ਰਹੀ ਕਿ ਮੇਰੇ ਕੋਲ ਗਲਤੀ ਹੋ ਗਈ, ਗਲਤੀ ਹੁੰਦੀ ਆ ਬੰਦੇ ਕੋਲੋਂ ਅਣਜਾਣਤਾ ਵਸ, ਕੋਈ ਅਣਜਾਣ ਗਲਤੀ ਕਰੇ, ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗੁਨਾਹ ਕਰ ਰਹੇ ਹਾਂ। ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ, ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ। ਥਾਂ ਥਾਂ ਤੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ, ਉੱਥੇ ਜਾ ਕੇ ਦਰਸ਼ਨ ਕਰ ਲਈਏ ਮਹਾਰਾਜ ਦੇ। ਜੇ ਸਹਿਜ ਪਾਠ ਕਰਨਾ, ਸੈਂਚੀਆਂ ਸਾਡੇ ਕੋਲ ਹੈਗੀਆਂ, ਪੋਥੀਆਂ ਹੈਗੀਆਂ, ਉਹ ਲੈ ਆਈਏ। ਪਰ ਪ੍ਰਕਾਸ਼ ਕਰਕੇ ਅਸੀਂ ਕਿਹੜਾ ਵੱਡਾ ਸਿੱਖ ਬਣਨਾ ਚਾਹੁੰਦੇ ਆ, ਮੈਨੂੰ ਨਹੀਂ ਸਮਝ ਆਉਂਦੀ। ਫਿਰ ਜੇ ਪ੍ਰਕਾਸ਼ ਕੀਤਾ ਵਾ, ਫਿਰ ਸਤਿਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ। ਘੱਟੋ ਘੱਟ ਮਹਾਰਾਜ ਦਾ ਸੋਹਣਾ ਕਮਰਾ ਹੋਵੇ, ਸੋਹਣਾ ਪ੍ਰਕਾਸ਼ ਹੋਵੇ, ਸੁਖਾਸਨ ਵਾਸਤੇ ਜਗ੍ਹਾ ਹੋਵੇ। ਪਰ ਇੱਥੇ ਦਾ ਸੁਖਾਸਨ ਵਾਸਤੇ ਜਗ੍ਹਾ ਛੱਡੋ, ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਕੁ, ਤੇ ਉੱਥੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ।
ਤੁ- ਤੁਸੀਂ ਜਦੋਂ ਇੱਥੇ ਪਹੁੰਚੇ ਤਾਂ ਕੀ ਦੇਖਿਆ ਗਿਆ?
ਇਹ ਦੁਕਾਨ ਸੀ ਜਾਂ ਘਰ ਸੀ ਜੀ?
ਇਹ ਦੁਕਾਨ ਆ ਜੀ ਰਿਹਾਇਸ਼ਾਂ ਦੇ ਉੱਪਰ ਆ।
ਤੁਸੀਂ ਦੇਖ ਕੀ ਦੇਖਿਆ ਇੱਥੇ ਆ ਕੇ ਜਦੋਂ ਤੁਸੀਂ ਅਹ,
ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਤੇ ਅਸੀਂ ਇੱਥੇ ਪਹੁੰਚੇ ਹਾਂ। ਛੋਟਾ ਜਿਹਾ ਕਮਰਾ ਵਾ ਦੁਕਾਨ ਦੇ ਵਿੱਚ ਹੀ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਸੀਗਾ ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ। ਆਮ ਜਿੱਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਥਾਵਾਂ ਤੇ ਇਹ ਹੋਇਆ ਵਾ ਵੀ ਗੁਰੂ ਸਾਹਿਬ ਦਾ ਸਤਿਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ, ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ। ਇਹ ਸੋਚਦੇ ਵੀ ਸ਼ਾਇਦ ਅਸੀਂ ਵਾਲੀ ਕਿੱਡੇ ਕੁ ਵੱਡੇ ਸਿੱਖ ਬਣ ਗਏ ਆ ਮਹਾਰਾਜ ਦਾ ਪ੍ਰਕਾਸ਼ ਕਰਕੇ, ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੀ ਕਰਨ ਦੇ ਵਿੱਚ ਬੜਾ ਫਰਕ ਆ। ਗੁਰੂ ਸਾਹਿਬ ਸਤਿਕਾਰ ਇਹਨਾਂ ਲੋਕਾਂ ਵੱਲੋਂ ਬਿਲਕੁਲ ਨਹੀਂ ਕੀਤਾ ਜਾਂਦਾ।
ਅੰਗ ਸਹੀ ਸੀ ਮਹਾਰਾਜ ਦੀ ਜੀ?
ਹੁਣ ਮਹਾਰਾਜ
ਨਹੀਂ ਜੀ, ਪੁਰਾਤ ਪੁਰਾਣਾ ਸਰੂਪ ਸੀ, ਦੋ ਹਜ਼ਾਰ ਸੱਤ ਦਾ ਪ੍ਰਕਾਸ਼ ਸੀ, ਪਰ ਕਾਫੀ ਅੰਗ ਖੰਡਨ ਸੀਗਾ ਮਹਾਰਾਜ ਦੇ।
ਤੇ ਹੁਣ ਮਹਾਰਾਜ ਸਰੂਪ ਲੈ ਕੇ ਜਾ ਰਹੇ ਹੋ ਉੱਥੋਂ?
ਸੇਵਾ ਰੋਜ਼ ਹੁੰਦੀ ਜੀ ਸੇਵਾ?
ਨਹੀਂ, ਰੋਜ਼ ਸੇਵਾ ਨਹੀਂ ਸੀ ਹੁੰਦੀ ਜੀ।
ਜੀ।
ਹੁਣ ਹੁਣ ਤੁਸੀਂ ਕੀ ਕਰ ਰਹੇ ਹੋ ਇੱਥੇ ਫਿਰ, ਲੈ ਕੇ ਜਾ ਰਹੇ ਹੋ?
ਗੁਰੂ ਸਾਹਿਬ ਨੂੰ ਰਾਮਸਰ ਸ਼ੋਭਿਤ ਕਰਵਾਤਾ ਜੀ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਨੇ ਬੁਲਾਇਆ ਸੀਗਾ, ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਹੋਰ ਵੀ ਲੋਕ, ਕਈ ਐਸੇ ਲੋਕ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਘਰ 'ਚ ਮਹਾਰਾਜ ਸਰੂਪ ਰੱਖਣੇ ਪਰ ਸੇਵਾ ਸੰਭਾਲ ਨਹੀਂ ਹੈਗੀ?
ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਿੱਥੇ ਸੇਵਾ ਸੰਭਾਲ ਨਹੀਂ ਕਰ ਸਕਦੇ, ਨਹੀਂ ਹੁੰਦੀ, ਤੁਸੀਂ ਨਾ ਪ੍ਰਕਾਸ਼ ਕਰੋ। ਤੁਸੀਂ ਮਹਾਰਾਜ ਨੂੰ ਗੁਰੂ ਘਰ ਪਹੁੰਚਾ ਦਿਓ, ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ, ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਦੱਸ ਦਿਓ, ਅਸੀਂ ਸੇਵਾ ਕਰ ਲਾਂਗੇ ਆਪਣੇ ਹੱਥੀਂ। ਪਰ ਤੁਸੀਂ ਪਾਪਾਂ ਦੇ ਭਾਗੀ ਨਾ ਬਣੋ, ਕਿਉਂਕਿ ਗੁਰੂ ਸਾਹਿਬ ਜਾਗਦੇ ਉਹ ਹਾਜ਼ਰ ਨਾਜ਼ਰ ਨੇ। ਆਪਾਂ ਉਹਨਾਂ ਨੂੰ ਕਿਤਾਬ ਨਾ ਸਮਝੀਏ, ਪਾਪ ਨਾ ਖੱਟੀਏ। ਪਹਿਲਾਂ ਹੀ ਬੇਅਦਬੀਆਂ ਆਪਣੀਆਂ ਥਾਂ ਥਾਂ ਤੇ ਹੋ ਰਹੀਆਂ, ਆਪਾਂ ਤਾਂ ਪਹਿਲਾਂ ਭਰੇ ਪੀਤੇ ਬੈਠੇ ਹਾਂ ਸਾਰੇ।
ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ ਜੀ?
ਆ ਇਹ
ਇਸ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ, ਇਹ ਕਹਿ ਕੇ ਕਿ ਬਾਬੇ ਕਬਜ਼ਾ ਕਰਨ ਆ ਗਏ ਦੁਕਾਨ ਸਾਡੀ ਤੇ।
ਅੱਛਾ ਜੀ।
ਅਸੀਂ ਤਾਂ ਬੁਲਾਇਆ ਨਹੀਂ ਪ੍ਰਸ਼ਾਸਨ, ਕਿਉਂਕਿ ਸਾਡੇ ਕੋਲ ਮਾਂ ਪਾਪ ਥੋੜ੍ਹੀ ਸੀਗਾ। ਪਰ ਆਇਆ,
ਤੁਸੀਂ ਹੁਣ ਕੰਪਲੇਂਟ ਕਰੋਗੇ?
ਇੱਕ ਮਿੰਟ,
ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਜੀ, ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰ ਰਹੇ, ਦੇਖਦੇ ਹਾਂ।
ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ। ਬੀਤੇ ਦਿਨ ਵੀ ਪ- ਪੋਥੀਆਂ ਸਾਹਿਬ ਮਿਲੀਆਂ ਸੀ ਆਟਾ ਮੰਡੀ ਬਾਜ਼ਾਰ ਦੇ ਵਿੱਚ।
ਹੂੰ
ਕੀ ਲੱਗਦਾ ਹੈ, ਗੁਰੂ ਨਗਰੀ ਹੈ, ਸ਼੍ਰੀ ਗੁਰੂ ਰਾਮਦਾਸ ਦਾ ਦਰ ਹੈ ਅੰਮ੍ਰਿਤਸਰ, ਤੇ ਇਸ ਤਰ੍ਹਾਂ ਦਾ ਇਸ ਤਰ੍ਹਾਂ ਹੋਣਾ ਕੀ?
ਪਹਿਲੀ ਗੱਲ ਤਾਂ ਇਹ ਵੀ ਸਰੂਪ ਮਹਾਰਾਜ ਦਾ ਕਿਸੇ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੰਦੀ ਕਿਉਂ ਆ?
ਹੂੰ।
ਕੀ ਲੋੜ ਪਈ ਆ? ਥਾਂ ਥਾਂ ਤੇ ਗੁਰੂ ਘਰ ਨੇ, ਜੇ ਦੇਣਾ ਵੀ ਆ ਸਰੂਪ, ਪਹਿਲਾਂ ਜਾ ਕੇ ਦੇਖੋ ਸਹੀ ਵੀ ਉੱਥੇ ਸਰੂਪ ਪ੍ਰਕਾਸ਼ ਕਰਨ ਦੀ ਜਗ੍ਹਾ ਹੈਗੀ ਆ, ਲੋੜ ਹੈ ਪ੍ਰਕਾਸ਼ ਕਰਨ ਦੀ? ਅਜਿਹੀ ਕਿਹੜੀ ਲੋੜ ਆ ਜਿਹੜਾ ਸਰ ਕੋ ਸਰੂਪ ਮੰਗ ਰਹੇ ਮਹਾਰਾਜ ਦਾ? ਪਰ ਕੁਛ ਨਹੀਂ ਹੈਗਾ ਇੱਥੇ, ਬਸ ਦੇ ਦਿੰਦੇ ਆ ਸਿਫਾਰਸ਼ਾਂ ਦੇ ਵਿੱਚ ਹੀ, ਜਿਹੜਾ ਜੀ ਕਰਦਾ ਸਿਫਾਰਸ਼ ਪਾਉਂਦਾ, ਸਰੂਪ ਲੈ ਜਾਂਦਾ ਮਹਾਰਾਜ ਦਾ, ਉਸ ਤੋਂ ਬਾਅਦ ਫਿਰ ਜਿਵੇਂ ਜੀ ਕਰਦਾ ਤਾਂ ਕਰ।
ਬੰਦਿਆਂ ਪਹੁੰਚੇ ਨੇ, ਉਹਨਾਂ ਦਾ ਕਹਿਣਾ ਕਿ ਇੱਥੇ ਬੇਅਦਬੀ ਹੋ ਰਹੀ ਸੀ।
ਇਹਦੇ ਵਿੱਚ ਦੇਖੋ ਜੀ
ਜੀ।
ਇਹਦੇ ਵਿੱਚ ਦੇਖੋ ਜੀ, ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਜੀ। ਉਹਨਾਂ ਨੂੰ ਇਨਫੋਰਮ ਕੀਤਾ ਸੀ, ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਵਾ। ਮਹਾਰਾਜ ਦੇ ਸਰੂਪ ਨੂੰ ਉਹ ਸਤਿਕਾਰ ਸਹਿਤ ਰਾਮਸਰ ਗੁਰਦੁਆਰਾ ਸਾਹਿਬ ਲੈ ਗਏ ਨੇ ਤੇ ਅੱਗੇ ਜੋ ਵੀ ਉਹਨਾਂ ਵੱਲੋਂ ਇਨ ਰਿਟਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਜਾਏਗੀ, ਉਸ ਮੁਤਾਬਕ ਦੇਖਾਂਗੇ ਅੱਗੇ ਕੀ ਬਣਦੀ ਕਾਰਵਾਈ ਜੀ।
ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਹੇ ਆ, ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਐਸਐਚਓ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ, ਕਿਉਂਕਿ ਗਲਿਆਰੇ ਦੇ ਪਰਲੇ ਬੰਨੇ ਜੇ ਆਪਾਂ ਗੱਲ ਕਰ ਲਈਏ, ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ, ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ। ਜਿਹੜਾ ਦੋਸ਼ੀ ਆ, ਔਰ ਤੇ ਕੀ ਕਾਰਵਾਈ ਕੀਤੀ ਗਈ?
ਦੇਖੋ ਜੀ, ਇਹ ਐਸਜੀਪੀਸੀ ਦੇ ਧਰਮ ਪ੍ਰਚਾਰ ਕਮੇਟੀ ਦੇ ਅੰਡਰ ਹੀ ਆਉਂਦਾ ਹੈ ਸਾਰਾ ਕੁਝ ਜੀ। ਜੋ ਸਾਨੂੰ ਇਨ ਰਿਟਨ ਅਗਰ ਕੋਈ ਐਪਲੀਕੇਸ਼ਨ ਮੂਵ ਕਰਨਗੇ, ਜਿਸ ਤਰ੍ਹਾਂ ਮੈਂ ਅੱਗੇ ਦੱਸਿਆ, ਉਸ ਮੁਤਾਬਕ ਕਾਰਵਾਈ ਲਿਆਂਦੀ ਜਾਏਗੀ ਜੀ।
ਪਰ ਸਤਿਕਾਰ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ, ਕੰਪਲੇਂਟ ਕੀਤੀ ਗਈ ਹੈ, ਕਿ ਉਹਨਾਂ ਦੇ ਆਧਾਰ ਦੇ ਉੱਤੇ, ਉਹਨਾਂ ਦੀ ਕੰਪਲੇਂਟ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ, ਫਿਲਹਾਲ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੇਂਟ ਦਿੱਤੀ ਜੀ।
ਹੂੰ ਤਾਂ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸਰੂਪ ਮਿਲਿਆ, ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ?
ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਵਾ ਜੀ, ਐਸਜੀਪੀਸੀ ਦੇ ਹੀ ਅੰਡਰ ਦਾਇਰੇ ਅੰਡਰ ਆਉਂਦਾ ਹੈ ਸਾਰਾ। ਜੋ ਕੋਗਨਿਜ਼ ਲੈਣਗੇ, ਜੋ ਸਾਨੂੰ ਲਿਖ ਕੇ ਦੇਣਗੇ, ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਜੀ।
ਠੀਕ ਹੈ ਜੀ।
ਇਹ ਦੇਖਣਾ ਵੀ ਮਹਾਰਾਜ ਦੇ ਸਰੂਪ ਦੀ ਬੇਅਦਬੀ ਹੋਈ ਜਾਂ ਨਹੀਂ ਹੋਈ ਜੀ, ਇਹ ਉਹਨਾਂ ਦਾ ਕੰਮ ਹੈ ਧਰਮ ਪ੍ਰਚਾਰ ਕਮੇਟੀ ਦਾ ਤੇ ਐਸਜੀਪੀਸੀ ਦਾ ਜੀ।
ਦੇਖਿਆ ਜਾਵੇ ਤਾਂ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਨੂੰ ਇੱਕ ਥੈਲੇ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਸੀ। ਉਦੋਂ ਵੀ ਬੇਅਦਬੀ ਦੀ ਘਟਨਾ ਸਾਹਮਣੇ ਆਈ ਸੀ ਤੇ ਹੁਣ ਮੁੜ ਤੋਂ ਇੱਕ ਹੋਰ ਮਾਮਲਾ ਸਾਹਮਣੇ ਆਇਆ, ਜਿਸ ਨੇ ਸਿੱਖਾਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ। ਬਿਊਰੋ ਰਿਪੋਰਟ, Akhandlok.